ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਏ ਚੱਲ ਰਿਹਾ ਪਰਮਹੰਸਯੋਗਾਨੰਦ ਜੀ ਦੀ ਆਤਮਕਥਾ ਦਾ, ਇੱਕ ਯੋਗੀ ਦੀ ਆਤਮਕਥਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਹਦੇ 21ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਸਾਡੀ ਕਸ਼ਮੀਰ ਯਾਤਰਾ। ਜਿਵੇਂ ਕਿ ਪਿਛਲੇ ਅਧਿਆਇ ਦੌਰਾਨ ਆਪਾਂ ਜਾਣਿਆ ਕਿ ਪਰਮਹੰਸਯੋਗਾਨੰਦ ਜੀ ਜਿਹੜੇ ਨੇ ਉਹ ਕਸ਼ਮੀਰ ਯਾਤਰਾ ਤੇ ਜਾਣ ਲਈ ਬਹੁਤ ਉਤਸੁਕ ਨੇ, ਪਰ ਉਹ ਬਿਮਾਰ ਪੈ ਜਾਂਦੇ ਨੇ ਅਚਾਨਕ। ਤਾਂ ਹੁਣ ਉਹ ਠੀਕ ਹੋ ਜਾਂਦੇ ਨੇ। ਸ਼੍ਰੀ ਯੁਕਤੇਸ਼ਵਰ ਗਿਰੀ ਜੀ, ਜੋ ਕਿ ਉਹਨਾਂ ਦੇ ਅਧਿਆਤਮਿਕ ਗੁਰੂ ਨੇ, ਉਹ ਉਹਨਾਂ ਨੂੰ ਠੀਕ ਕਰ ਦਿੰਦੇ ਨੇ ਅਲੌਕਿਕ ਢੰਗ ਨਾਲ। ਉਹ ਕਹਿੰਦੇ ਮੈਂ ਤੰਦਰੁਸਤ ਹੋ ਚੁੱਕਿਆ, ਤੇ ਉਸ ਤੋਂ 2 ਦਿਨ ਬਾਅਦ ਕਹਿੰਦੇ ਫਿਰ ਯੁਕਤੇਸ਼ਵਰ ਗਿਰੀ ਜੀ ਮੇਰੇ ਕੋਲ ਆਉਂਦੇ ਨੇ। ਯੋਗਾਨੰਦ ਜੀ ਕਹਿੰਦੇ ਹੁਣ ਤੂੰ ਸਫ਼ਰ ਕਰਨ ਦੇ ਯੋਗ ਹੋ ਗਿਆ ਤੇ ਹੁਣ ਮੈਂ ਵੀ ਤੇਰੇ ਨਾਲ ਕਸ਼ਮੀਰ ਚੱਲੂੰਗਾ। ਤਾਂ ਇੱਕਦਮ ਖੁਸ਼ ਹੋ ਜਾਂਦੇ ਨੇ ਯੋਗਾਨੰਦ ਜੀ, ਕਿਉਂਕਿ ਉਹ ਸ਼ੁਰੂ ਤੋਂ ਹੀ ਆਪਣੇ ਗੁਰੂ ਸਾਹਿਬ ਨਾਲ ਜਾਣਾ ਚਾਹੁੰਦੇ ਨੇ ਕਸ਼ਮੀਰ। ਤੇ ਉਸੇ ਦਿਨ ਸ਼ਾਮ ਨੂੰ ਉਹ ਕਹਿੰਦੇ ਅਸੀਂ 6 ਲੋਕਾਂ ਦੀ ਟੋਲੀ ਸਾਡੀ, ਕਹਿੰਦੇ ਜਾਣ ਲਈ ਅਸੀਂ ਰੇਲ ਗੱਡੀ 'ਚ ਸਵਾਰ ਹੋ ਗਏ। ਸਾਡਾ ਪਹਿਲਾ ਠਹਿਰਾਅ ਕਹਿੰਦੇ ਹੋਇਆ ਸ਼ਿਮਲਾ 'ਚ। ਉਹ ਸ਼ਿਮਲਾ ਬਾਰੇ ਕਹਿ ਰਹੇ ਨੇ ਵੀ ਹਿਮਾਲਿਆ ਪਹਾੜਾਂ ਦੇ ਸਿੰਘਾਸਣ ਤੇ ਮਹਾਰਾਣੀ ਵਾਂਗ ਇਹ ਸੁਸ਼ੋਭਿਤ ਹੈ। ਅਸੀਂ ਕਹਿੰਦੇ ਉੱਥੇ ਅਦਭੁਤ ਨਜ਼ਾਰਿਆਂ ਦਾ ਆਨੰਦ ਲਿਆ। ਉੱਥੀਆਂ ਢਲਾਣ ਯੁਕਤ ਜਿਹੜੀਆਂ ਸੜਕਾਂ ਨੇ, ਜਿਹਨੂੰ ਆਪਾਂ ਅੱਜ ਕੱਲ੍ਹ ਮਾਲ ਰੋਡ ਕਹਿੰਦੇ ਹਾਂ, ਉਹਦੇ ਤੇ ਕਹਿੰਦੇ ਅਸੀਂ ਘੁੰਮੇ। ਉੱਥੇ ਕਹਿੰਦੇ ਇੱਕ ਬਜ਼ੁਰਗ ਔਰਤ ਆ ਜਿਹੜੀ ਹੋਕਰੇ ਮਾਰ ਰਹੀ ਸੀ, ਕਹਿ ਰਹੀ ਸੀ ਵਲਾਇਤੀ ਸਟ੍ਰਾਬੇਰੀ ਲੈ ਲਓ। ਤਾਂ ਕਹਿੰਦੇ ਛੋਟੇ ਛੋਟੇ ਲਾਲ ਲਾਲ ਫਲ ਸੀ ਜਿਹੜੇ ਗੁਰੂ ਸਾਹਿਬ ਨੂੰ ਬਹੁਤ ਚੰਗੇ ਲੱਗੇ, ਯੁਕਤੇਸ਼ਵਰ ਗਿਰੀ ਜੀ ਨੂੰ, ਤੇ ਉਹਨਾਂ ਨੇ ਇੱਕ ਟੋਕਰੀ ਖਰੀਦ ਲਈ ਉਹਦੀ ਸਟ੍ਰਾਬੇਰੀਆਂ ਦੀ। ਤੇ ਕਹਿੰਦੇ ਕਨਾਈ ਖੜਾ ਸੀਗਾ ਉਹਨਾਂ ਦੇ ਕੋਲ, ਕਨਾਈ ਨੂੰ ਦਿੱਤਾ ਖਾਣ ਲਈ, ਤੇ ਨਾਲੇ ਯੋਗਾਨੰਦ ਜੀ ਕਹਿੰਦੇ ਮੈਨੂੰ ਦਿੱਤੇ ਉਹਨਾਂ ਨੇ ਖਾਣ ਲਈ। ਕਹਿੰਦੇ ਮੈਂ ਇੱਕ ਫਲ ਖਾ ਕੇ ਦੇਖਿਆ ਤੇ ਨਾਲ ਦੀ ਨਾਲ ਮੈਂ ਥੁੱਕਤਾ। ਕਹਿੰਦੇ ਮੈਂ ਕਿਹਾ ਕਿੰਨਾ ਖੱਟਾ ਫਲ ਹੈ ਗੁਰਦੇਵ, ਮੈਨੂੰ ਸਟ੍ਰਾਬੇਰੀ ਕਦੇ ਚੰਗੀ ਨਹੀਂ ਲੱਗ ਸਕਦੀ। ਕਹਿੰਦੇ ਇਹ ਸੁਣ ਕੇ ਗੁਰਦੇਵ ਹੱਸਣ ਲੱਗ ਗਏ। ਕਹਿੰਦੇ ਅਮਰੀਕਾ 'ਚ ਤੈਨੂੰ ਬਹੁਤ ਚੰਗੀ ਲੱਗੂਗੀ। ਕਹਿੰਦੇ ਉੱਥੇ ਰਾਤ ਦੇ ਖਾਣੇ 'ਚ ਜਿਸ ਘਰ 'ਚ ਤੂੰ ਖਾਣਾ ਖਾ ਰਿਹਾ ਹੋਵੇਗਾ, ਉਸ ਘਰ ਦੀ ਮਾਲਕਣ ਤੈਨੂੰ ਮਲਾਈ ਤੇ ਖੰਡ ਨਾਲ ਸਟ੍ਰਾਬੇਰੀ ਦੇਊਗੀ, ਤੇ ਜਦੋਂ ਉਹ ਕਾਂਟੇ ਨਾਲ ਸਟ੍ਰਾਬੇਰੀ ਨੂੰ ਕੁਚਲ ਕੇ ਤੈਨੂੰ ਦੇਊਗੀ ਤਾਂ ਉਸ ਵੇਲੇ ਤੂੰ ਕਹੇਗਾ ਸਟ੍ਰਾਬੇਰੀ ਕਿੰਨੀ ਸਵਾਦ ਹੈ। ਕਹਿੰਦੇ ਫੇਰ ਤੈਨੂੰ ਸ਼ਿਮਲੇ ਦਾ ਅੱਜ ਦਾ ਇਹ ਦਿਨ ਯਾਦ ਆਊਗਾ। ਇੱਥੇ ਯੋਗਾਨੰਦ ਜੀ ਕਹਿੰਦੇ ਸ਼੍ਰੀ ਯੁਕਤੇਸ਼ਵਰ ਗਿਰੀ ਜੀ ਦੀ ਇਹ ਜਿਹੜੀ ਭਵਿੱਖਬਾਣੀ ਉਹਨਾਂ ਨੇ ਕਰਤੀ ਸੀ ਪੂਰੀ ਤਰ੍ਹਾਂ ਕਹਿੰਦੇ ਮੇਰੇ ਦਿਮਾਗ ਚੋਂ ਨਿਕਲ ਚੁੱਕੀ ਸੀਗੀ। ਪਰ ਕਹਿੰਦੇ ਕਈ ਸਾਲ ਬਾਅਦ ਕਹਿੰਦੇ ਜਦੋਂ ਮੈਂ ਫਿਰ ਅਮਰੀਕਾ ਗਿਆ, ਕਹਿੰਦੇ ਉਦੋਂ ਮੈਨੂੰ ਫਿਰ ਇਹਦੀ ਯਾਦ ਆਈ। ਕਹਿੰਦੇ ਮੈਸਾਚਿਊਟਿਸ ਰਾਜ 'ਚ ਵੈਸਟ ਸੋਮਰਵਿਲੇ ਸ਼ਹਿਰ 'ਚ ਸ਼੍ਰੀਮਤੀ ਐਲਿਸ ਟੀ ਹੈਸੇ ਦੇ ਘਰ 'ਚ ਕਹਿੰਦੇ ਇੱਕ ਦਿਨ ਰਾਤ ਨੂੰ ਮੈਂ ਇਸੇ ਤਰ੍ਹਾਂ ਖਾਣਾ ਖਾਣ ਲਈ ਨਿਮੰਤਰਣ ਮੈਨੂੰ ਮਿਲਿਆ ਹੋਇਆ ਸੀਗਾ, ਤਾਂ ਮੈਂ ਉੱਥੇ ਗਿਆ ਹੋਇਆ ਸੀ। ਕਹਿੰਦੇ ਖਾਣੇ ਦੇ ਅਖੀਰ 'ਚ ਜਦੋਂ ਸਟ੍ਰਾਬੇਰੀਆਂ ਮੇਜ਼ ਤੇ ਲਿਆ ਕੇ ਉਹਨੇ ਰੱਖੀਆਂ ਤੇ ਇੱਕ ਕਾਂਟਾ ਚੱਕਿਆ ਸ਼੍ਰੀਮਤੀ ਹੈਸੇ ਨੇ ਤੇ ਉਹਦੇ ਨਾਲ ਮੇਰੇ ਸਾਹਮਣੇ ਰੱਖੀਆਂ ਸਟ੍ਰਾਬੇਰੀਆਂ ਨੂੰ ਚੰਗੀ ਤਰ੍ਹਾਂ ਕੁਚਲਤਾ ਤੇ ਉਹਨਾਂ ਦੇ ਵਿੱਚ ਪਾਤੀ ਮਲਾਈ ਤੇ ਖੰਡ, ਤੇ ਨਾਲ ਹੀ ਕਹਿੰਦੇ ਇਹ ਫਲ ਕੁਝ ਜ਼ਿਆਦਾ ਹੀ ਖੱਟਾ ਹੁੰਦਾ ਹੈ ਤੇ ਮੈਨੂੰ ਲੱਗਦਾ ਤੁਸੀਂ ਇਸ ਤਰ੍ਹਾਂ ਖਾਣਾ ਪਸੰਦ ਕਰੋਗੇ। ਤਾਂ ਯੋਗਾਨੰਦ ਜੀ ਕਹਿੰਦੇ ਮੈਂ ਥੋੜ੍ਹਾ ਜਿਹਾ ਚੱਕ ਕੇ ਮੂੰਹ 'ਚ ਪਾਇਆ ਤਾਂ ਵਾਕਈ ਮੇਰੇ ਮੂੰਹ 'ਚੋਂ ਕਹਿੰਦੇ ਆਪਣੇ ਆਪ ਸਹਿਜ ਸੁਭਾਅ ਇਹ ਗੱਲ ਨਿਕਲ ਗਈ ਕਿ ਸਟ੍ਰਾਬੇਰੀ ਕਿੰਨੀ ਸਵਾਦ ਹੈ। ਕਹਿੰਦੇ ਉਸੇ ਟਾਈਮ ਮੇਰੇ ਦਿਮਾਗ ਦੇ ਵਿੱਚ ਮੇਰੇ ਗੁਰੂ ਸਾਹਿਬ ਦੀ ਉਹ ਭਵਿੱਖਬਾਣੀ ਵੀ ਆ ਗਈ। ਕਹਿੰਦੇ ਮੈਂ ਸੋਚਦੇ ਹੋਏ ਆਨੰਦ ਤੇ ਹੈਰਾਨੀ ਭਰੀ ਖੁਸ਼ੀ ਨਾਲ ਆਤਮ ਵਿਭੋਰ ਹੋ ਗਿਆ ਵੀ ਈਸ਼ਵਰ ਪ੍ਰਾਪਤ ਮੇਰੇ ਗੁਰੂਦੇਵ ਨੇ ਭਵਿੱਖ ਦੇ ਆਕਾਸ਼ 'ਚ ਵਿਚਰਨ ਵਾਲੇ ਵਿਧਾਤਾ ਦੇ ਦੁਆਰਾ ਲਿਖੇ ਗਏ ਘਟਨਾ ਚੱਕਰ ਨੂੰ ਕਿੰਨਾ ਪਹਿਲਾਂ ਦੇਖ ਲਿਆ ਸੀ। ਤਾਂ ਇੱਥੇ ਦੱਸ ਕੇ ਫਿਰ ਅੱਗੇ ਪਿੱਛੇ ਆਪਾਂ ਚੱਲਦੇ ਹਾਂ ਕਿ ਸਫ਼ਰ ਦੇ ਉੱਪਰ ਉਹ ਜਾ ਰਹੇ ਨੇ। ਇੱਥੇ ਉਹ ਦੱਸਦੇ ਕਹਿੰਦੇ ਸਾਡੀ ਟੋਲੀ ਛੇਤੀ ਹੀ ਸ਼ਿਮਲਾ ਫਿਰ ਉਹ ਘੁੰਮੇ ਨੇ ਤੇ ਘੁੰਮਣ ਤੋਂ ਬਾਅਦ ਉਹ ਫਿਰ ਰਾਵਲਪਿੰਡੀ ਜਾਣ ਵਾਲੀ ਰੇਲ ਗੱਡੀ ਸਵਾਰ ਹੋ ਗਏ। ਉੱਥੋਂ ਕਹਿੰਦੇ ਕਸ਼ਮੀਰ ਦੀ ਰਾਜਧਾਨੀ ਸ਼੍ਰੀਨਗਰ ਤੱਕ ਜਾਣ ਵਾਸਤੇ 7 ਦਿਨ ਦੀ ਯਾਤਰਾ ਲਈ ਉਹਨਾਂ ਨੇ ਲਈ ਦੋ ਘੋੜਿਆਂ ਦੁਆਰਾ ਖਿੱਚੀ ਜਾਣ ਵਾਲੀ ਬੱਗੀ ਕਿਰਾਏ ਤੇ ਲੈ ਲਈ, ਜਿਹੜੀ ਕਿ ਚਾਰੇ ਪਾਸਿਆਂ ਤੋਂ ਬੰਦ ਸੀ ਤੇ ਉੱਤੋਂ ਵੀ ਕਹਿੰਦੇ ਛੱਤੀ ਹੋਈ ਸੀਗੀ। ਕਹਿੰਦੇ ਜਿਉਂ-ਜਿਉਂ ਸਾਡੀ ਬੱਗੀ ਦੇ ਲੋਹੇ ਦੇ ਪਹੀਏ ਗਰਮ ਪਥਰੀਲੇ ਰਸਤਿਆਂ ਦੇ ਉੱਤੇ ਘੜ ਘੜ ਕਰਦੇ ਅੱਗੇ ਵਧ ਰਹੇ ਸੀ, ਤਿਉਂ-ਤਿਉਂ ਪਹਾੜਾਂ ਦੀ ਸ਼ੋਭਾ ਦੇ ਬਦਲਦੇ ਸੁੰਦਰ ਨਜ਼ਾਰਿਆਂ ਨੂੰ ਦੇਖ ਕੇ ਅਸੀਂ ਆਨੰਦ ਮਗਨ ਹੁੰਦੇ ਜਾ ਰਹੇ ਸੀਗੇ। ਤਾਂ ਕਹਿੰਦੇ ਅਚਾਨਕ ਆਡੀ ਕਹਿੰਦਾ, ਗੁਰੂਦੇਵ, ਆਪ ਦੀ ਪਵਿੱਤਰ ਸੰਗਤ 'ਚ ਇਹਨਾਂ ਮਹਿਮਾਮਈ ਗੌਰਵਮਈ ਨਜ਼ਾਰਿਆਂ ਦਾ ਬਹੁਤ ਆਨੰਦ ਆ ਰਿਹਾ ਹੈ। ਤਾਂ ਯੋਗਾਨੰਦ ਜੀ ਕਹਿੰਦੇ ਜਦੋਂ ਆਡੀ ਨੇ ਇਹ ਗੱਲ ਕਹੀ, ਇਹ ਪ੍ਰਸ਼ੰਸਾਦਾਇਕ ਸ਼ਬਦ ਕਹੇ, ਤਾਂ ਕਹਿੰਦੇ ਮੈਨੂੰ ਬੜੀ ਖੁਸ਼ੀ ਹੋਈ ਸੁਣ ਕੇ, ਕਿਉਂਕਿ ਇਸ ਯਾਤਰਾ ਦਾ ਜਿਹੜਾ ਸੰਯੋਜਕ ਹੈ ਉਹ ਮੈਂ ਹੀ ਸੀਗਾ। ਕਹਿੰਦੇ ਸ਼੍ਰੀ ਯੁਕਤੇਸ਼ਵਰ ਗਿਰੀ ਜੀ ਆਪਾਂ ਨੂੰ ਪਤਾ ਉਹ ਅੰਤਰਜਾਮੀ ਸੀ। ਕਹਿੰਦੇ ਉਹਨਾਂ ਨੇ ਤਾੜ ਲਿਆ ਵੀ ਇਹ ਕਿਸੇ ਸੋਚ ਰਿਹਾ। ਉਹ ਕਹਿੰਦੇ ਆਪਣੀ ਫੋਕੀ ਆਤਮ ਪ੍ਰਸ਼ੰਸਾ ਨਾ ਕਰ, ਆਡੀ ਨੂੰ ਇਹਨਾਂ ਨਜ਼ਾਰਿਆਂ ਤੋਂ ਇੰਨਾ ਆਨੰਦ ਨਹੀਂ ਆ ਰਿਹਾ ਜਿੰਨਾ ਸਿਗਰਟ ਪੀਣ ਵਾਸਤੇ ਕੁਝ ਸਮੇਂ ਵਾਸਤੇ ਸਾਥੋਂ ਦੂਰ ਹੋਣ ਦੀ ਸੰਭਾਵਨਾ ਨਾਲ ਆ ਰਿਹਾ। ਤਾਂ ਇਹ ਸੁਣ ਕੇ ਯੋਗਾਨੰਦ ਜੀ ਕਹਿੰਦੇ ਮੇਰੇ ਦਿਲ ਨੂੰ ਬੜੀ ਠੇਸ ਲੱਗੀ। ਕਹਿੰਦੇ ਮੈਂ ਕਿਹਾ ਗੁਰੂਦੇਵ, ਇਹੋ ਜਿਹੇ ਦੁਖਦਾਈ ਸ਼ਬਦਾਂ ਨਾਲ ਤੁਸੀਂ ਮੇਰੇ ਰੰਗ 'ਚ ਭੰਗ ਨਾ ਪਾਓ। ਕਹਿੰਦੇ ਮੈਂ ਵਿਸ਼ਵਾਸ ਨਹੀਂ ਕਰ ਸਕਦਾ ਵੀ ਆਡੀ ਜਿਹੜਾ ਸਿਗਰਟ ਪੀਣ ਵਾਸਤੇ ਇੰਨਾ ਤਰਲੋ ਮੱਛੀ ਹੋ ਰਿਹਾ ਹੈ। ਕਹਿੰਦੇ ਮੈਂ ਪੂਰੀ ਸ਼ੱਕ ਭਰੀ ਨਜ਼ਰ ਨਾਲ ਆਪਣੇ ਗੁਰੂ ਵੱਲ ਦੇਖਿਆ। ਕਹਿੰਦੇ ਗੁਰੂਦੇਵ ਕਹਿੰਦੇ ਠੀਕ ਹੈ, ਕਹਿੰਦੇ ਮੈਂ ਆਡੀ ਨੂੰ ਕੁਛ ਨਹੀਂ ਕਹਿੰਦਾ। ਕਹਿੰਦੇ ਤੂੰ ਦੇਖੀ, ਕਹਿੰਦੇ ਜਿਉਂ ਹੀ ਕਿ ਘੋੜਾ ਬੱਗੀ ਰੁਕੂਗੀ ਨਾ ਤੇ ਉਹ ਮੌਕੇ ਦਾ ਫਾਇਦਾ ਉਠਾ ਕੇ ਕਿਵੇਂ ਫੁਰਤੀ ਦਿਖਾਊਗਾ। ਕਹਿੰਦੇ ਫਿਰ ਬੱਗੀ ਰੁਕੀ, ਇੱਕ ਛੋਟੀ ਜਿਹੀ ਧਰਮਸ਼ਾਲਾ ਕੋਲ ਜਦੋਂ ਪਹੁੰਚ ਗਈ, ਕਹਿੰਦੇ ਕੋਚਵਾਨ ਕਹਿੰਦਾ ਮੈਂ ਘੋੜਿਆਂ ਨੂੰ ਪਾਣੀ ਪਿਲਾਉਣਾ ਇੱਥੇ, ਤਾਂ ਉਹਨੇ ਰੋਕ ਲਈ ਬੱਗੀ। ਤਾਂ ਕਹਿੰਦੇ ਨਾਲ ਦੀ ਨਾਲ ਆਡੀ ਬੋਲਿਆ, ਕਹਿੰਦਾ ਗੁਰੂਦੇਵ ਤੁਹਾਨੂੰ ਗੁੱਸਾ ਤਾਂ ਨਹੀਂ ਲੱਗੂਗਾ ਜੇ ਮੈਂ ਥੋੜ੍ਹੀ ਦੇਰ ਵਾਸਤੇ ਤਾਜ਼ੀ ਹਵਾ ਖਾਣ ਵਾਸਤੇ ਕੋਚਵਾਨ ਨਾਲ ਬਾਹਰ ਬਹਿ ਜਾ? ਕਹਿੰਦੇ ਯੁਕਤੇਸ਼ਵਰ ਗਿਰੀ ਜੀ ਨੇ ਇਜਾਜ਼ਤ ਦੇ ਦਿੱਤੀ ਵੀ ਠੀਕ ਹੈ ਬਹਿ ਜਾ। ਕਹਿੰਦੇ ਪਰ ਨਾਲ ਹੀ ਉਹਨਾਂ ਨੇ ਮੈਨੂੰ ਕਹਿਤਾ ਵੀ ਉਹਨੂੰ ਤਾਜ਼ੀ ਹਵਾ ਨਹੀਂ ਤਾਜ਼ਾ ਧੂੰਆਂ ਚਾਹੀਦਾ। ਫਿਰ ਕਹਿੰਦੇ ਬੱਗੀ ਹੈ ਜਿਹੜੀ ਉਸੇ ਤਰ੍ਹਾਂ ਚੀਂ ਚੀਂ ਕਰਦੀ ਹੋਈ ਧੂੜ ਭਰੇ ਰਸਤਿਆਂ ਤੇ ਚੱਲਣੀ ਸ਼ੁਰੂ ਹੋ ਗਈ। ਕਹਿੰਦੇ ਗੁਰੂਦੇਵ ਦੀਆਂ ਅੱਖਾਂ 'ਚ ਹਾਸੇ ਵਾਲੀ ਚਮਕ ਆ ਗਈ। ਕਹਿੰਦੇ ਉਹ ਮੈਨੂੰ ਕਹਿੰਦੇ ਬੱਗੀ ਦੇ ਦਰਵਾਜ਼ੇ ਤੋਂ ਥੋੜ੍ਹੀ ਗਰਦਨ ਬਾਹਰ ਕੱਢ ਕੇ ਦੇਖ ਆਡੀ ਕਿਹੋ ਜਿਹੀ ਹਵਾ ਖਾ ਰਿਹਾ। ਤਾਂ ਯੋਗਾਨੰਦ ਜੀ ਕਹਿੰਦੇ ਮੈਂ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਇਆ ਉਦਾਂ ਹੀ ਕਹਿੰਦੇ ਗਰਦਨ ਕੱਢ ਕੇ ਜਦੋਂ ਬਾਹਰ ਦੇਖਿਆ ਤਾਂ ਮੈਂ ਹੈਰਾਨ ਹੋ ਗਿਆ ਵੀ ਆਡੀ ਜਿਹੜਾ ਸੀਗਾ ਮੂੰਹ ਚੋਂ ਸਿਗਰਟ ਦੇ ਧੂਏ ਦੇ ਛੱਲੇ ਬਣਾ ਕੇ ਬਣਾ ਕੇ ਛੱਡ ਰਿਹਾ ਸੀ। ਕਹਿੰਦਾ ਮੈਂ ਫਿਰ ਮਾਫੀ ਵਾਲੀਆਂ ਨਜ਼ਰਾਂ ਨਾਲ ਗੁਰੂਦੇਵ ਵੱਲ ਦੇਖਿਆ। ਕਹਿੰਦਾ ਨਾਲੇ ਮੇਰੇ ਦਿਲ ਚ ਆਵੇ ਗੁਰੂਦੇਵ ਹਮੇਸ਼ਾ ਹੀ ਤਰ੍ਹਾਂ ਤੁਹਾਡੀ ਇਹ ਗੱਲ ਵੀ ਸੱਚ ਹੋਊਗੀ, ਹੈਂ, ਆਡੀ ਕੁਦਰਤ ਦੇ ਨਜ਼ਾਰਿਆਂ ਨਾਲ ਸਿਗਰਟ ਦਾ ਵੀ ਆਨੰਦ ਲੈ ਰਿਹਾ।
ਇੱਦਾਂ ਕਹਿੰਦੇ ਫਿਰ ਅਸੀਂ ਅੱਗੇ ਵੱਧਦੇ ਰਹੇ ਆਪਣੇ ਸਫ਼ਰ 'ਤੇ, ਤੇ ਹਰ ਰਾਤ ਅਸੀਂ ਕਿਸੇ ਪੇਂਡੂ ਧਰਮਸ਼ਾਲਾ 'ਚ ਠਹਿਰ ਜਾਂਦੇ ਸੀ ਤੇ ਆਪਣਾ ਖਾਣਾ ਆਪ ਹੀ ਬਣਾ ਲੈਂਦੇ ਸੀ। ਇੱਥੇ ਯੋਗਾਨੰਦ ਜੀ ਕਹਿੰਦੇ, ਸ਼੍ਰੀ ਯੁਕਤੇਸ਼ਵਰ ਜੀ ਮੇਰੇ ਖਾਣੇ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਸੀ ਤੇ ਹਰ ਇੱਕ ਖਾਣੇ ਵੇਲੇ ਮੈਨੂੰ ਨਿੰਬੂ ਦਾ ਰਸ ਜ਼ਰੂਰ ਦਵਾਉਂਦੇ ਸੀ। ਕਹਿੰਦੇ ਕਿਉਂਕਿ ਮੇਰੇ 'ਚ ਹਾਲੇ ਵੀ ਕਮਜ਼ੋਰੀ ਸੀ, ਪਰ ਦਿਨੋਂ ਦਿਨ ਸੁਧਾਰ ਹੋ ਰਿਹਾ ਸੀਗਾ। ਕਹਿੰਦੇ ਜਿਉਂ-ਜਿਉਂ ਅਸੀਂ ਕੇਂਦਰੀ ਕਸ਼ਮੀਰ ਦੇ ਨੇੜੇ ਪਹੁੰਚ ਰਹੇ ਸੀ, ਉਵੇਂ ਉਵੇਂ ਸਾਡੇ ਦਿਲ ਆਨੰਦਮਈ ਪੂਰਵ ਅਨੁਮਾਨਾਂ ਨਾਲ ਭਰ ਰਹੇ ਸੀ। ਕਹਿੰਦੇ ਸ਼੍ਰੀਨਗਰ ਪਹੁੰਚਣ ਤੇ ਰਸਤੇ 'ਚ ਦੋਨੇ ਪਾਸਿਆਂ ਦੇ ਉੱਤੇ ਸਾਡਾ ਸਵਾਗਤ ਕਰਦੇ ਹੋਏ ਉੱਚੇ ਉੱਚੇ ਦਰਖਤ ਖੜੇ ਸੀਗੇ। ਉੱਥੇ ਪਹੁੰਚ ਕੇ ਅਸੀਂ ਕਹਿੰਦੇ ਦੋ ਮੰਜ਼ਲੀ ਧਰਮਸ਼ਾਲਾ 'ਚ ਕਮਰੇ ਕਿਰਾਏ ਤੇ ਲੈ ਲਏ, ਜਿਹੜੇ ਕਿ ਸੁੰਦਰ ਪਹਾੜੀਆਂ ਦੇ ਸਾਹਮਣੇ ਬਣੇ ਹੋਏ ਸੀ। ਉੱਥੇ ਕਹਿੰਦੇ ਪਾਣੀ ਦੀ ਸਰਕਾਰੀ ਟੂਟੀ ਹੈ ਨਹੀਂ ਸੀ, ਇਸ ਲਈ ਨੇੜੇ ਦੇ ਖੂਹ ਤੋਂ ਹੀ ਅਸੀਂ ਪਾਣੀ ਭਰ ਕੇ ਲਿਆਉਂਦੇ ਹੁੰਦੇ ਸੀ। ਤੇ ਉੱਥੇ ਗਰਮੀ ਰੁੱਤ ਵੀ ਬਹੁਤ ਜ਼ਿਆਦਾ ਕਹਿੰਦੇ ਆਰਾਮਦਾਇਕ ਸੀਗੀ। ਦਿਨ ਵੇਲੇ ਗਰਮੀ ਹੁੰਦੀ ਸੀ, ਪਰ ਰਾਤ ਨੂੰ ਹਲਕੀ ਜਿਹੀ ਠੰਡ ਹੁੰਦੀ ਸੀ। ਫਿਰ ਕਹਿੰਦੇ ਸਾਰੇ ਜਣੇ ਸ਼੍ਰੀਨਗਰ 'ਚ ਸ਼ੰਕਰਾਚਾਰਿਆ ਦੇ ਪ੍ਰਾਚੀਨ ਮੰਦਿਰ ਦੇ ਦਰਸ਼ਨ ਕਰਨ ਲਈ ਵੀ ਉੱਥੇ ਗਏ। ਕਹਿੰਦੇ ਜਦੋਂ ਦਰਸ਼ਨ ਕਰਨ ਗਏ ਉੱਥੇ, ਕਹਿੰਦੇ ਮੇਰਾ ਮਨ ਉਹਨੂੰ ਦੇਖ ਕੇ, ਸ਼ੰਕਰਾਚਾਰਿਆ ਜੀ ਦੇ ਮੰਦਿਰ ਨੂੰ ਦੇਖ ਕੇ ਆਨੰਦਮਈ ਅਵਸਥਾ 'ਚ ਚਲਿਆ ਗਿਆ। ਕਹਿੰਦੇ ਮੈਨੂੰ ਉਸ ਟਾਈਮ ਤੇ ਕਿਸੇ ਦੇਸ਼ ਦੀ ਪਹਾੜ ਦੇ ਟੀਸੀ ਤੇ ਬਣਿਆ ਇੱਕ ਭਵਨ ਦਿਖਾਈ ਦੇਣ ਲੱਗਿਆ, ਵੀ ਸ਼ੰਕਰਾਚਾਰਿਆ ਦਾ ਉਹ ਮੰਦਿਰ ਸੀ ਜਿਹੜਾ ਅਚਾਨਕ ਕਹਿੰਦੇ ਇੱਕ ਭਵਨ ਦੇ ਵਿੱਚ ਬਦਲ ਗਿਆ। ਫਿਰ ਕਹਿੰਦੇ ਕਈ ਸਾਲ ਬਾਅਦ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਜਦੋਂ ਪਹਿਲੀ ਵਾਰ ਕੈਲੀਫੋਰਨੀਆ 'ਚ ਲਾਸ ਏਂਜਲਸ ਉਹ ਗਏ ਤਾਂ ਉੱਥੇ ਮਾਊਂਟ ਵਾਸ਼ਿੰਗਟਨ ਦੇ ਟੀਸੀ ਤੇ ਬਣਿਆ ਉਹਨਾਂ ਨੇ ਵਿਸ਼ਾਲ ਭਵਨ ਦੇਖਿਆ ਸੀ। ਕਹਿੰਦੇ ਉਹ ਇਹੀ ਭਵਨ ਸੀਗਾ ਜਿਹੜਾ ਕਿ ਉਹਨਾਂ ਨੇ ਹੁਣ ਉਹਨਾਂ ਦੇ ਮਾਨਸ ਪਟਲ ਤੇ ਜਿਹੜਾ ਉੱਭਰ ਕੇ ਆਇਆ ਸੀਗਾ, ਉਹਨਾਂ ਨੂੰ ਦਿਖਿਆ ਸੀ। ਤਾਂ ਹੁਣ ਅੱਗੇ ਫੇਰ ਉਹ ਆਪਣੀ ਯਾਤਰਾ ਦਾ ਬਿਰਤਾਂਤ ਸੁਣਾਉਂਦੇ ਨੇ। ਕਹਿੰਦੇ ਕੁਝ ਦਿਨ ਸ਼੍ਰੀਨਗਰ 'ਚ ਬਿਤਾਉਣ ਤੋਂ ਬਾਅਦ ਅਸੀਂ 8500 ਫੁੱਟ ਦੀ ਉਚਾਈ ਤੇ ਸਥਿਤ ਗੁਲਮਰਗ, ਫੁੱਲਾਂ ਨਾਲ ਲੱਦਿਆ ਪਹਾੜੀ ਰਸਤਾ, ਉੱਥੇ ਗਏ, ਜਿੱਥੇ ਕਹਿੰਦੇ ਜ਼ਿੰਦਗੀ 'ਚ ਪਹਿਲੀ ਵਾਰ ਮੈਂ ਘੋੜੇ ਦੀ ਸਵਾਰੀ ਕੀਤੀ। ਕਹਿੰਦੇ ਉੱਥੇ ਫਿਰ ਅਸੀਂ ਜਦੋਂ ਖਿਲਣ ਮਾਰਗ ਤੇ ਗਏ ਅੱਗੇ, ਜਿੱਥੇ ਕਿ ਯੋਗਾਨੰਦ ਜੀ ਘੋੜੇ ਤੇ ਚੜੇ ਹੋਏ ਸੀ ਤੇ ਆਡੀ ਜਿਹੜਾ ਸੀ ਉਹ ਟੱਟੂ ਦੀ ਸਵਾਰੀ ਕਰ ਰਿਹਾ ਸੀਗਾ। ਉੱਥੇ ਕਹਿੰਦੇ ਆਪਣੇ ਜਵਾਨ ਦੋਸਤਾਂ ਨਾਲ ਮੈਂ ਚਮਕਦੀਆਂ ਚਿੱਟੀਆਂ ਢਲਾਣਾਂ ਤੇ ਇੱਧਰ ਉੱਧਰ ਰਿੜਦਿਆਂ ਕਹਿੰਦੇ ਆਨੰਦ ਲਿਆ ਪੂਰਾ। ਅਸੀਂ ਸਾਰਿਆਂ ਨੇ ਕਹਿੰਦੇ ਓਵਰਕੋਟ ਪਾਏ ਹੋਏ ਸੀਗੇ। ਫਿਰ ਉਸ ਤੋਂ ਬਾਅਦ ਕਹਿੰਦੇ ਅਗਲੀ ਯਾਤਰਾ ਸੀ ਸਾਡੇ ਬਾਦਸ਼ਾਹ ਜਹਾਂਗੀਰ ਦੇ ਪ੍ਰਸਿੱਧ ਵਿਲਾਸ ਬਾਗ ਸ਼ਾਲੀਮਾਰ ਤੇ ਨਿਸ਼ਾਤ ਬਾਗ ਵੱਲ। ਹੁਣ ਨਿਸ਼ਾਤ ਬਾਗ ਬਾਰੇ ਉਹ ਦੱਸਦੇ ਨੇ, ਨਿਸ਼ਾਤ ਬਾਗ ਦਾ ਪ੍ਰਾਚੀਨ ਰਾਜ ਮਹਿਲ ਹੈ ਜਿਹੜਾ, ਕਹਿੰਦੇ ਉਹ ਇੱਕ ਕੁਦਰਤੀ ਝਰਨੇ ਤੇ ਇਸ ਵਿਉਂਤ ਨਾਲ ਬਣਾਇਆ ਗਿਆ ਹੈ ਵੀ ਪਹਾੜ ਤੋਂ ਬਹੁਤ ਜ਼ਿਆਦਾ ਤੇਜ਼ੀ ਨਾਲ ਥੱਲੇ ਡਿੱਗਣ ਵਾਲੇ ਪਾਣੀ ਦੀ ਧਾਰ ਨੂੰ ਅਤਿਅੰਤ ਪ੍ਰਤਿਭਾਪੂਰਨ ਯਾਂਤਰਿਕ ਤਰੀਕੇ ਨਾਲ ਕਾਬੂ ਕਰਕੇ ਕਿਤੇ ਤਾਂ ਕਹਿੰਦੇ ਉਹਨੂੰ ਬਹੁਤ ਰੰਗੀਆਂ ਚਟਾਨਾਂ ਦੇ ਉੱਪਰੋਂ ਦੀ ਵਗਾਇਆ ਗਿਆ, ਕਿਤੇ ਸੁੰਦਰ ਸੁੰਦਰ ਰੰਗ ਬਰੰਗੀਆਂ ਫੁੱਲਾਂ ਦੀਆਂ ਕਿਆਰੀਆਂ ਦੇ ਵਿੱਚ ਫੁਹਾਰਿਆਂ ਰੂਪ ਚ ਕੱਢਿਆ ਗਿਆ। ਇਹ ਜਲਧਾਰਾ ਰਾਜ ਮਹਿਲ ਦੇ ਅਨੇਕ ਕਮਰਿਆਂ ਵਿੱਚੋਂ ਹੋ ਕੇ ਕਹਿੰਦੇ ਵਗਦੀ ਹੈ ਤੇ ਅਖੀਰ ਉਹ ਧਰਤੀ ਤੇ ਉਤਰਨ ਸਮੇਂ ਕਿਸੇ ਅਸਮਾਨੀ ਪਰੀ ਵਾਂਗ ਥੱਲੇ ਝੀਲ ਦੇ ਵਿੱਚ ਸਮਾ ਜਾਂਦੀ ਹੈ।
ਇਸ ਤਰ੍ਹਾਂ ਕਹਿੰਦੇ ਇਹਨਾਂ ਦੇ ਵਿੱਚ ਵਿਸ਼ਾਲ ਬਾਗਾਂ ਦੇ ਵਿੱਚ ਰੰਗਾਂ ਦਾ ਐਂ ਲੱਗ ਰਿਹਾ ਸੀ ਜਿਵੇਂ ਮੇਲਾ ਲੱਗਿਆ ਹੋਵੇ। ਤਰ੍ਹਾਂ ਤਰ੍ਹਾਂ ਦੇ ਉੱਥੇ ਫੁੱਲ ਸੀਗੇ ਰੰਗ ਬਰੰਗੇ, ਗੁਲਾਬ ਦੇ, ਚਮੇਲੀ, ਲੀਲੀ, ਸਨੈਪਡਰੈਗਨ, ਪੈਂਸੀ, ਲੈਵੈਂਡਰ, ਪਾਪੀ, ਚਿਨਾਰ, ਸਰੋਂ ਤੇ ਚੈਰੀ, ਹੋਰ ਵੀ ਕਾਫੀ ਕਿਸਮ ਦੇ ਉੱਥੇ ਫੁੱਲ ਸੀਗੇ। ਫਿਰ ਉਹ ਅੱਗੇ ਕਹਿੰਦੇ ਨੇ, ਕਹਿੰਦੇ ਕਸ਼ਮੀਰੀ ਅੰਗੂਰ ਉਸ ਟਾਈਮ ਤੇ ਬਹੁਤ ਮਹਿੰਗਾ ਹੁੰਦਾ ਸੀ ਤੇ ਸਵਾਦਿਸ਼ਟ ਫਲ ਉਸ ਵੇਲੇ ਮੰਨਿਆ ਜਾਂਦਾ ਹੁੰਦਾ ਸੀਗਾ। ਕਹਿੰਦੇ ਰਜਿੰਦਰ ਜਿਹੜਾ ਉਹਨਾਂ ਦੋਸਤ ਨਾਲ ਗਿਆ ਸੀ, ਕਹਿੰਦੇ ਸਾਰੇ ਰਸਤੇ ਕਸ਼ਮੀਰੀ ਅੰਗੂਰਾਂ ਨਾਲ ਪੇਟ ਭਰਨ ਦੇ ਸੁਪਨੇ ਲੈਂਦਾ ਰਿਹਾ, ਪਰ ਕਹਿੰਦੇ ਕਸ਼ਮੀਰ 'ਚ ਉਹਨੂੰ ਕੋਈ ਅੰਗੂਰਾਂ ਦਾ ਵੱਡਾ ਬਾਗ ਮਿਲਿਆ ਨਹੀਂ, ਇਸ ਕਰਕੇ ਬੜੀ ਨਿਰਾਸ਼ਾ ਉਹਨੂੰ ਹੋਈ। ਕਹਿੰਦੇ ਉਸ ਦੀ ਇਸ ਚਾਹਨਾ ਵਾਸਤੇ ਮੈਂ ਕਦੇ-ਕਦੇ ਉਹਨੂੰ ਚਿੜਾਉਂਦਾ ਵੀ ਹੁੰਦਾ ਸੀ। ਕਹਿੰਦੇ ਮੈਂ ਕਹਿੰਦਾ ਹੁੰਦਾ ਸੀ, ਉਹ ਮੇਰਾ ਪੇਟ ਤਾਂ ਅੰਗੂਰਾਂ ਨਾਲ ਇੰਨਾ ਭਰ ਗਿਆ ਵੀ ਮੈਥੋਂ ਚੱਲਿਆ ਨਹੀਂ ਜਾਂਦਾ। ਕਹਿੰਦੇ ਕਦੇ ਕਹਿੰਦਾ ਸੀ, ਇਹਨਾਂ ਅਣਡਿੱਠੇ ਅੰਗੂਰਾਂ ਦੀ ਮੇਰੇ ਪੇਟ ਅੰਦਰ ਸ਼ਰਾਬ ਵੀ ਬਣ ਰਹੀ ਹੈ। ਫਿਰ ਕਹਿੰਦੇ ਬਾਅਦ ਦੇ ਵਿੱਚ ਸਾਨੂੰ ਇਹ ਪਤਾ ਲੱਗਿਆ ਵੀ ਇਹ ਮਿੱਠੇ ਅੰਗੂਰ ਕਸ਼ਮੀਰ ਦੇ ਪੱਛਮ 'ਚ ਸਥਿਤ ਕਾਬਲ ਦੇ ਇਲਾਕੇ 'ਚ ਹੁੰਦੇ ਨੇ। ਅਸੀਂ ਤਾਂ ਕਹਿੰਦੇ ਉੱਥੇ ਪਿਸਤੇ ਵਾਲੀ ਰਬੜੀ ਦੀ ਆਈਸਕ੍ਰੀਮ ਖਾ ਕੇ ਹੀ ਆਪਣੀ ਤਸੱਲੀ ਕਰਦੇ ਰਹੇ। ਫਿਰ ਅੱਗੇ ਉਹ ਦੱਸਦੇ ਨੇ, ਕਹਿੰਦੇ ਲਾਲ ਰੰਗ ਦੀ ਕਸ਼ੀਦਾਕਾਰੀ ਕੀਤੀਆਂ ਹੋਈਆਂ ਛੱਤਾਂ ਵਾਲੇ ਸ਼ਿਕਾਰਿਆਂ 'ਚ ਬੈਠ ਕੇ ਅਸੀਂ ਡਲ ਝੀਲ ਦਾ ਨਜ਼ਾਰੇ ਲਏ ਤੇ ਉਸਦੇ ਪਾਣੀਆਂ 'ਚ ਅਨੇਕ ਵਾਰ ਘੁੰਮੇ। ਕਹਿੰਦੇ ਉੱਥੇ ਸਬਜ਼ੀਆਂ ਤੇ ਤਰਬੂਜਾਂ ਦੀ ਖੇਤੀ ਦੇ ਫਸਲ ਦਾ ਨਜ਼ਾਰਾ ਵੀ ਬਹੁਤ ਵਧੀਆ ਸਾਨੂੰ ਲੱਗ ਰਿਹਾ ਸੀਗਾ। ਫਿਰ ਅੱਗੇ ਉਹ ਦੱਸਦੇ ਨੇ, ਕਹਿੰਦੇ ਕਈ ਵਰ੍ਹਿਆਂ ਦੇ ਬਾਅਦ ਅਨੇਕ ਦੇਸ਼ਾਂ ਦੀਆਂ ਯਾਤਰਾਵਾਂ ਕਰਨ ਤੋਂ ਬਾਅਦ ਮੈਨੂੰ ਇਹ ਸਮਝ 'ਚ ਆਇਆ ਵੀ ਕਸ਼ਮੀਰ ਨੂੰ ਧਰਤੀ ਦਾ ਸਵਰਗ ਕਿਉਂ ਕਿਹਾ ਜਾਂਦਾ ਹੈ। ਕਹਿੰਦੇ ਸਵਿਟਜ਼ਰਲੈਂਡ ਦੇ ਆਲਪਸ ਪਹਾੜ, ਸਕਾਟਲੈਂਡ ਦੀ ਲਾਚ ਲੋਮੈਂਡ ਝੀਲ ਤੇ ਇੰਗਲੈਂਡ ਦੀਆਂ ਬਹੁਤ ਸੁੰਦਰ ਝੀਲਾਂ ਦੀਆਂ ਝਾਕੀਆਂ ਕਿਉਂਕਿ ਸਾਨੂੰ ਕਸ਼ਮੀਰ 'ਚ ਮਿਲ ਜਾਂਦੀਆਂ ਨੇ। ਕਹਿੰਦੇ ਇਸ ਲਈ ਅਮਰੀਕਾ ਤੋਂ ਆਏ ਹੋਏ ਸੈਲਾਨੀਆਂ ਨੂੰ ਵੀ ਕਸ਼ਮੀਰ ਦੀ ਸੈਰ ਕਰਦਿਆਂ ਇੱਥੇ ਅਲਾਸਕਾ ਦਾ ਦਾਗ ਰਹਿਤ ਊਬੜ ਖਾਬੜ ਗੌਰਵ ਤੇ ਡੇਨਵਰ ਦੇ ਕੋਲ ਮੌਜੂਦ ਪਾਈਕ ਪੀਕ ਦੀ ਯਾਦ ਦਿਵਾਉਣ ਵਾਲਾ ਬਹੁਤ ਕੁਝ ਮਿਲ ਜਾਂਦਾ ਹੈ। ਫਿਰ ਅੱਗੇ ਯੋਗਾਨੰਦ ਜੀ ਦੱਸਦੇ ਨੇ, ਮੈਂ ਇੰਨੀ ਜਗ੍ਹਾ ਦੇ ਉੱਤੇ ਘੁੰਮਿਆ, ਕਹਿੰਦੇ ਫਿਰ ਵੀ ਮੈਂ ਕੁਦਰਤ ਦੀ ਸੁੰਦਰਤਾ ਦੇ ਮੁਕਾਬਲੇ 'ਚ ਪਹਿਲਾ ਇਨਾਮ ਦਊਂਗਾ ਮੈਕਸੀਕੋ ਦੇ ਜ਼ੋਕੀਮਿਲਕੋ ਦੇ ਸ਼ਾਨਦਾਰ ਨਜ਼ਾਰੇ ਨੂੰ ਤੇ ਜਾਂ ਫਿਰ ਕਸ਼ਮੀਰ ਦੀਆਂ ਝੀਲਾਂ ਨੂੰ। ਇਹ ਦੋ ਨਜ਼ਾਰੇ ਕਹਿੰਦੇ ਮੇਰੀ ਯਾਦਾਸ਼ਤ ਧਰਤੀ ਤੇ ਸਭ ਤੋਂ ਸੁੰਦਰ ਨਜ਼ਾਰਿਆਂ ਦੇ ਰੂਪ ਦੇ ਵਿੱਚ ਉੱਭਰ ਕੇ ਆਉਂਦੇ ਨੇ। ਕਹਿੰਦੇ ਊਂ ਤਾਂ ਪ੍ਰਾਚੀਨ ਦੇਸ਼ਾਂ 'ਚ ਅਨੇਕ ਸੁੰਦਰ ਸੁੰਦਰ ਝਰਨੇ ਨੇ, ਪਰ ਕਹਿੰਦੇ ਇਹਨਾਂ 'ਚੋਂ ਇੱਕ ਵੀ ਝਰਨਾ ਨਿਊਯਾਰਕ ਰਾਜ ਦੇ ਕੈਨੇਡਾ ਦੀ ਸਰਹੱਦ ਤੇ ਮੌਜੂਦ ਨਿਆਗਰਾ ਝਰਨੇ ਦੀ ਸੁੰਦਰਤਾ ਦਾ ਮੁਕਾਬਲਾ ਨਹੀਂ ਕਰ ਸਕਦਾ। ਫਿਰ ਅੱਗੇ ਉਹ ਕਸ਼ਮੀਰ ਦੇ ਲੋਕਾਂ ਬਾਰੇ ਦੱਸਦੇ ਨੇ ਕਿ ਆਪਣੀ ਸੁੰਦਰਤਾ ਵਾਸਤੇ ਵਿਸ਼ਵ ਪ੍ਰਸਿੱਧ ਕਸ਼ਮੀਰੀਆਂ 'ਚੋਂ ਅਨੇਕ ਲੋਕ ਯੂਰੋਪੀਅਨਾਂ ਵਾਂਗ ਗੋਰੇ ਨੇ। ਉਹਨਾਂ ਦੇ ਨੈਣ ਨਕਸ਼ ਤੇ ਸਰੀਰ ਦੀ ਬਣਤਰ ਵੀ ਜਿਹੜੀ ਹੈ ਉਹ ਯੂਰੋਪੀਅਨਾਂ ਵਰਗੀ ਹੈ। ਕਹਿੰਦੇ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਵੀ ਨੀਲੀਆਂ ਨੇ ਤੇ ਵਾਲ ਸੁਨਹਿਰੀ ਨੇ। ਕਹਿੰਦੇ ਜਦੋਂ ਇਹ ਲੋਕ ਪੱਛਮੀ ਪਹਿਰਾਵਾ ਪਾ ਲੈਣ ਤਾਂ ਬਿਲਕੁਲ ਐ ਅਮਰੀਕਾ ਦੀ ਤਰ੍ਹਾਂ ਹੀ ਦਿਖਦੇ ਨੇ, ਲੱਗਦਾ ਹੀ ਨਹੀਂ ਕਿ ਉਹ ਭਾਰਤੀ ਨੇ, ਕਸ਼ਮੀਰੀ ਨੇ। ਕਹਿੰਦੇ ਹਿਮਾਲਿਆ ਜਿਹੜੀ ਸਰਦੀ ਹੈ ਉਹਨਾਂ ਨੂੰ ਸੂਰਜ ਦੀ ਤਪਸ਼ ਤੋਂ ਬਚਾਉਂਦੀ ਹੈ ਤੇ ਇਸ ਤਰ੍ਹਾਂ ਉਹਨਾਂ ਦੇ ਗੋਰੇ ਰੰਗ ਦੀ ਉਹ ਰੱਖਿਆ ਕਰਦੀ ਹੈ। ਫਿਰ ਉਹ ਦੱਸਦੇ ਨੇ ਕਿ ਭਾਰਤ 'ਚ ਜਿਉਂ-ਜਿਉਂ ਆਪਾਂ ਦੱਖਣ ਵੱਲ ਨੂੰ ਜਾਈ ਜਾਂਦੇ ਹਾਂ ਤਿਉਂ-ਤਿਉਂ ਲੋਕਾਂ ਦੇ ਜਿਹੜਾ ਰੰਗ ਹੈਗਾ ਚਮੜੀ ਦਾ ਉਹ ਕਾਲਾ ਹੁੰਦਾ ਜਾਈ ਜਾਂਦਾ ਹੈ।
ਅੱਗੇ ਫਿਰ ਯਾਤਰਾ ਬਾਰੇ ਦੱਸ ਰਹੇ ਨੇ। ਕਹਿੰਦੇ ਕਸ਼ਮੀਰ 'ਚ ਕੁਝ ਹਫ਼ਤੇ ਸੁਖਪੂਰਵਕ ਬਿਤਾਉਣ ਤੋਂ ਬਾਅਦ ਮੈਨੂੰ ਬੰਗਾਲ ਆਉਣ ਵਾਸਤੇ ਕਹਿੰਦੇ ਮਜਬੂਰ ਹੋਣਾ ਪਿਆ, ਕਿਉਂਕਿ ਸ਼੍ਰੀ ਰਾਮਪੁਰ ਕਾਲਜ ਦੀਆਂ ਨਵੇਂ ਸੈਸ਼ਨ ਦੀਆਂ ਜਮਾਤਾਂ ਜਿਹੜੀਆਂ ਉਹ ਸ਼ੁਰੂ ਹੋਣ ਵਾਲੀਆਂ ਸੀਗੀਆਂ। ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ, ਕਨਾਈ ਤੇ ਆਡੀ ਕੁਝ ਸਮੇਂ ਵਾਸਤੇ ਸ਼੍ਰੀਨਗਰ ਰੁਕ ਗਏ ਤੇ ਉੱਥੋਂ ਕਹਿੰਦੇ ਮੇਰੀ ਵਾਪਸੀ ਤੋਂ ਕੁਝ ਸਮਾਂ ਪਹਿਲਾਂ ਗੁਰੂਦੇਵ ਨੇ ਮੈਨੂੰ ਇਸ਼ਾਰਾ ਕਰਤਾ ਸੀਗਾ ਵੀ ਉਹ ਕਸ਼ਮੀਰ ਰਹਿੰਦੇ ਆ, ਉਹਨਾਂ ਦਾ ਜਿਹੜਾ ਸਰੀਰ ਆ ਉਹ ਬਿਮਾਰ ਹੋਣ ਵਾਲਾ ਹੈ। ਪਰ ਕਹਿੰਦੇ ਮੈਂ ਗੁਰੂਦੇਵ ਨੂੰ ਕਿਹਾ ਵੀ ਗੁਰੂਦੇਵ, ਤੁਸੀਂ ਤਾਂ ਮੈਨੂੰ ਪੂਰੇ ਤੰਦਰੁਸਤ ਲੱਗਦੇ ਹੋ। ਕਹਿੰਦੇ ਇਹ ਸੁਣ ਕੇ ਗੁਰੂਦੇਵ ਕਹਿੰਦੇ ਇਹ ਵੀ ਸੰਭਾਵਨਾ ਹੋ ਸਕਦਾ ਮੈਂ ਇਸ ਸੰਸਾਰ ਤੋਂ ਕੂਚ ਕਰ ਜਾਂ। ਤਾਂ ਜਦੋਂ ਇਹ ਸੁਣਿਆ ਤਾਂ ਯੋਗਾਨੰਦ ਜੀ ਕਹਿੰਦੇ ਮੈਂ ਤਾਂ ਉਹਨਾਂ ਦੇ ਪੈਰਾਂ 'ਚ ਡਿੱਗ ਕੇ ਗਿੜਗੜਾਉਣ ਹੀ ਲੱਗ ਪਿਆ, ਗੁਰੂਦੇਵ ਮੈਨੂੰ ਇਹ ਵਚਨ ਦਿਓ ਵੀ ਹਾਲ ਦੀ ਘੜੀ ਤੁਸੀਂ ਸਰੀਰ ਨਹੀਂ ਤਿਆਗੋਗੇ, ਕਿਉਂਕਿ ਤੁਹਾਡੀ ਸਹਾਇਤਾ ਤੋਂ ਬਗੈਰ ਮੈਂ ਹਲੇ ਤੱਕ ਚੱਲਣ ਦੇ ਕਾਬਿਲ ਹੋਇਆ ਨਹੀਂ। ਉਹ ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਚੁੱਪ ਰਹੇ, ਪਰ ਉਹਨਾਂ ਨੇ ਇੰਨੀ ਤਰਸਮਈ ਹਾਲਤ ਨਾਲ ਮੇਰੇ ਵੱਲ ਦੇਖਿਆ ਵੀ ਮੈਨੂੰ ਯਕੀਨ ਹੋ ਗਿਆ ਵੀ ਸਰੀਰ ਨਹੀਂ ਹਲੇ ਤਿਆਗਣਗੇ। ਕਹਿੰਦੇ ਜਦੋਂ ਮੈਂ ਫਿਰ ਸ਼੍ਰੀ ਰਾਮਪੁਰ ਵਾਪਸ ਆਇਆ ਕਾਲਜ ਦੇ ਵਿੱਚ, ਤਾਂ ਕਹਿੰਦੇ ਮੈਨੂੰ ਕੁਝ ਦਿਨਾਂ ਬਾਅਦ ਫਿਰ ਆਡੀ ਦੀ ਤਾਰ ਮਿਲੀ, ਜਿਹਦੇ ਵਿੱਚ ਉਹਨੇ ਲਿਖਿਆ ਹੋਇਆ ਸੀ, ਗੁਰੂਦੇਵ ਸਖਤ ਬਿਮਾਰ, ਹਾਲਤ ਗੰਭੀਰ। ਕਹਿੰਦੇ ਮੈਂ ਵੀ ਫਿਰ ਬੜੇ ਹੀ ਦੁੱਖ ਤੇ ਸੰਤਾਪ ਨਾਲ ਉਤੇਜਨਾਪੂਰਨ ਤਾਰ ਭੇਜੀ ਕਿ ਗੁਰੂਦੇਵ, ਮੈਂ ਤੁਹਾਡੇ ਤੋਂ ਹਾਲ ਦੀ ਘੜੀ ਸਰੀਰ ਨਾ ਤਿਆਗਣ ਦਾ ਵਚਨ ਮੰਗ ਰੱਖਿਆ, ਕਿਰਪਾ ਕਰਕੇ ਸਰੀਰ ਨਾ ਤਿਆਗਣਾ, ਨਹੀਂ ਤਾਂ ਮੈਂ ਵੀ ਸਰੀਰ ਤਿਆਗ ਦੂੰਗਾ। ਕਹਿੰਦੇ ਫਿਰ ਗੁਰੂਦੇਵ ਦਾ ਜਵਾਬ ਆਇਆ, ਕਹਿੰਦੇ ਜਿਵੇਂ ਤੂੰ ਚਾਹੁੰਦਾ ਉਵੇਂ ਹੀ ਹੋਵੇ। ਕਹਿੰਦੇ ਫਿਰ ਕੁਝ ਦਿਨ ਬਾਅਦ ਆਡੀ ਦੀ ਮੈਨੂੰ ਚਿੱਠੀ ਆਈ, ਜਿਹਦੇ 'ਚ ਲਿਖਿਆ ਸੀ ਵੀ ਗੁਰੂਦੇਵ ਬਿਲਕੁਲ ਤੰਦਰੁਸਤ ਨੇ। ਫਿਰ ਕਹਿੰਦੇ ਗੁਰੂਦੇਵ ਸ਼੍ਰੀ ਰਾਮਪੁਰ ਵਾਪਸ ਆਏ ਕਰੀਬ 15 ਕੁ ਦਿਨਾਂ ਦੇ ਬਾਅਦ। ਕਹਿੰਦੇ ਦੇਖਣ ਦੇ ਵਿੱਚ ਹੁਣ ਉਹ ਮਤਲਬ ਕਮਜ਼ੋਰ ਹੋਏ ਪਏ ਸੀਗੇ, ਜਿਵੇਂ ਪਹਿਲਾਂ ਨਾਲੋਂ ਅੱਧੇ ਹੀ ਹੋਏ ਪਏ ਸੀਗੇ। ਹੁਣ ਇੱਥੇ ਉਹ ਦੱਸਣਗੇ ਕਿ ਆਖਿਰ ਉਹਨਾਂ ਨਾਲ ਕੀ ਹੋਇਆ ਸੀਗਾ, ਕਿਵੇਂ ਉਹ ਬਿਮਾਰ ਹੋਏ ਸੀਗੇ, ਕਿ ਉਹ ਆਪਣੀ ਬਿਮਾਰੀ ਸੀ ਜਾਂ ਕਿਸੇ ਦੀ ਬਿਮਾਰੀ ਉਹਨਾਂ ਨੇ ਆਪਣੇ ਸਰੀਰ ਤੇ ਭੋਗੀ ਸੀ। ਤਾਂ ਇਹ ਜਾਣਾਂਗੇ ਆਪਾਂ ਮੇਰੇ ਸਾਥੀਓ, ਅਗਲੇ ਅਧਿਆਇ ਦੇ ਵਿੱਚ ਬਣੇ ਰਹਿਣਾ। ਜੇ ਤੁਹਾਨੂੰ ਮੇਰਾ ਇਹ ਸਵਾਧਿਆਇ ਚੰਗਾ ਲੱਗ ਰਿਹਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰੋ। ਮੈਨੂੰ ਇੰਨੇ ਪਿਆਰ ਤੇ ਸਤਿਕਾਰ ਨਾਲ ਸੁਣਨ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।